ਮਤਲਬ ਉਹਦੇ ਅੰਦਰ ਸਾਰੀ ਜ਼ਿੰਦਗੀ ਕਿੱਡੀ ਵੱਡੀ ਚੀਜ਼ ਹੈ ਜਿਹਦਾ ਅਸੀਂ ਕੋਈ ਨਹੀਂ ਜਿਹਦਾ ਅਸੀਂ ਕੋਈ ਭਰਪਾਈ ਨਹੀਂ ਕਰ ਸਕਦੇ। ਅਸੀਂ ਸਾਰੇ ਜ਼ਿੰਮੇਵਾਰ ਆ ਨਾ। ਅਸੀਂ ਕਿਉਂ ਨਹੀਂ ਇਹੋ ਜਿਹੇ ਕੋਈ ਹੀਲੇ ਕਰਦੇ ਕਿ ਇਹ ਤੇ ਇਹ ਮੌਤਾਂ ਟਾਲੀਆਂ ਜਾ ਸਕਦੀਆਂ ਨੇ ਨਾ, ਮਤਲਬ ਜਾਨਵਰਾਂ ਨੂੰ ਸੰਭਾਲ ਕਰਕੇ। ਹਾਂ, ਮਤਲਬ ਉਹਨਾਂ ਬੱਚਿਆਂ ਨੂੰ ਪਿਓ ਨਹੀਂ ਮਿਲਣਾ, ਉਹਨਾਂ ਦੀ ਮਾਂ ਨੂੰ ਦੁਬਾਰਾ ਪੁੱਤਰ ਨਹੀਂ ਮਿਲਣਾ। ਸੋ ਪਰਮਾਤਮਾ ਉਹ ਉਹ ਮਹਾਰਾਜਾ ਸੀ, ਮੈਨੂੰ ਲੱਗਦਾ ਵੀ ਜਿੱਥੇ ਵੀ ਰਵੇਗਾ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਪਰ ਬਹੁਤ ਵੱਡਾ ਘਾਟਾ ਪੂਰੀ ਇੰਡਸਟਰੀ, ਬਹੁਤ।
ਮਾਨ ਸਾਹਿਬ ਨੇ ਕਿਹਾ ਕਿ ਇਹ ਸੇਮ ਮੇਰੇ ਵਰਗਾ ਸੀਗਾ, ਉਹਦੀਆਂ ਅਹ, ਜੋ ਉਹ ਉਹਨਾਂ ਨੂੰ ਦੇਖਣਾ ਚਾਹੁੰਦੇ ਸੀਗੇ।
ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਮੈਨੂੰ ਲੱਗਦਾ ਕਿ ਹਰ ਫਨਕਾਰ ਜਿਹੜਾ ਯੂਨੀਫਾਰਮ ਪਾਉਂਦਾ ਹੈ, ਉਹ ਗੁਰਦਾਸ ਮਾਨ ਸਾਹਿਬ ਨੂੰ, ਭਾਵੇਂ ਉਹ ਯੂਨੀਫਾਰਮ ਪਾਵੇ ਨਾ ਪਾਵੇ, ਮਾਨ ਸਾਹਿਬ ਮੁੱਢ ਨੇ ਪੰਜਾਬੀ ਇੰਡਸਟਰੀ ਦਾ। ਤੇ ਜਿਹੜਾ ਬੰਦਾ ਮੁੱਢ ਹੈ, ਜਿਸ ਦੀ ਜਿੰਨੀ ਉਹਨਾਂ ਦੀ ਉਮਰ ਹੈ, ਉਹਨਾਂ ਤੋਂ ਵੱਧ ਤੇ ਉਹਨਾਂ ਦਾ ਗਾਣਾ ਹੈ। ਤੇ ਜਿਹੜਾ ਬਾਪ ਹੁੰਦਾ ਹੈ, ਜਿਹੜਾ ਮਤਲਬ ਜਿਹੜਾ ਮੁੱਢ ਹੁੰਦਾ ਹੈ, ਅਸੀਂ ਸਾਰੇ ਤੇ ਦਰਖਤਾਂ ਉਹਨਾਂ ਦੇ, ਉਹ ਕਹਿੰਦੇ ਟਾਹਣੀਆਂ ਵਾਂ। ਸੋ ਮਾਨ ਸਾਹਿਬ ਤੇ ਸਾਰਿਆਂ ਲਈ ਚਾਨਣ ਮੁਨਾਰਾ ਨੇ ਨਾ। ਉਹ- ਉਹਨਾਂ ਤੋਂ ਵੱਡਾ ਨਾ ਕੋਈ ਹੋਇਆ, ਨਾ ਕੋਈ ਹੋਏਗਾ। ਉਹ ਸਾਡੇ ਸਾਰਿਆਂ ਲਈ ਅ, ਬੜਾ ਸਤਿਕਾਰ, ਹਰ ਫਨਕਾਰ ਲਈ ਉਹ ਚਾਨਣ ਮੁਨਾਰਾ ਨੇ। ਜਵੰਦਾ ਤੇ ਆਪ ਹੀ ਜਿੱਦਾਂ ਮਾਨ ਸਾਹਿਬ ਇੰਨੇ ਸੋਹਣੇ ਨੇ, ਉਹ ਆਪ ਇੰਨਾ ਖੂਬਸੂਰਤ ਸੀਗਾ। ਉਹ ਇਸੇ ਕਰਕੇ ਉਹ ਕਹਿੰਦੇ ਨੇ ਵੀ ਯੂਨੀਫਾਰਮ ਮਾਨ ਸਾਹਿਬ ਨੂੰ ਜਿੰਨੀ ਜੱਚਦੀ ਸੀ, ਉਹ ਕਹਿੰਦੇ ਵੀ ਮੈਨੂੰ ਏਦਾਂ ਲੱਗਦਾ ਸੀ ਮੈਂ ਜਿੱਦਾਂ ਜਵਾਨੀ 'ਚ ਆਪਣੇ ਆਪ ਨੂੰ ਦੇਖ ਰਿਹਾ ਵਾਂ। ਇਹ ਕਿਸੇ ਵੀ ਅਮ, ਕਲਾਕਾਰ ਲਈ ਬੜੀ ਮਾਣ ਵਾਲੀ ਗੱਲ ਏ। ਮਤਲਬ ਉਹਦੇ ਅੰਦਰ ਸਾਰੀ ਜ਼ਿੰਦਗੀ ਕਿੱਡੀ ਵੱਡੀ ਚੀਜ਼ ਹੈ ਜਿਹਦਾ ਅਸੀਂ ਕੋਈ ਨਹੀਂ ਜਿਹਦਾ ਅਸੀਂ ਕੋਈ ਭਰਪਾਈ ਨਹੀਂ ਕਰ ਸਕਦੇ। ਅਸੀਂ ਸਾਰੇ ਜ਼ਿੰਮੇਵਾਰ ਆ ਨਾ। ਅਸੀਂ ਕਿਉਂ ਨਹੀਂ ਇਹੋ ਜਿਹੇ ਕੋਈ ਹੀਲੇ ਕਰਦੇ ਕਿ ਇਹ ਤੇ ਇਹ ਮੌਤਾਂ ਟਾਲੀਆਂ ਜਾ ਸਕਦੀਆਂ ਨੇ ਨਾ, ਮਤਲਬ ਜਾਨਵਰਾਂ ਨੂੰ ਸੰਭਾਲ ਕਰਕੇ। ਹਾਂ, ਮਤਲਬ ਉਹਨਾਂ ਬੱਚਿਆਂ ਨੂੰ ਪਿਓ ਨਹੀਂ ਮਿਲਣਾ, ਉਹਨਾਂ ਦੀ ਮਾਂ ਨੂੰ ਦੁਬਾਰਾ ਪੁੱਤਰ ਨਹੀਂ ਮਿਲਣਾ। ਸੋ ਪਰਮਾਤਮਾ ਉਹ ਉਹ ਮਹਾਰਾਜਾ ਸੀ, ਮੈਨੂੰ ਲੱਗਦਾ ਵੀ ਜਿੱਥੇ ਵੀ ਰਵੇਗਾ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਪਰ ਬਹੁਤ ਵੱਡਾ ਘਾਟਾ ਪੂਰੀ ਇੰਡਸਟਰੀ, ਬਹੁਤ।
ਮਾਨ ਸਾਹਿਬ ਨੇ ਕਿਹਾ ਕਿ ਇਹ ਸੇਮ ਮੇਰੇ ਵਰਗਾ ਸੀਗਾ, ਉਹਦੀਆਂ ਅਹ, ਜੋ ਉਹ ਉਹਨਾਂ ਨੂੰ ਦੇਖਣਾ ਚਾਹੁੰਦੇ ਸੀਗੇ।
ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਮੈਨੂੰ ਲੱਗਦਾ ਕਿ ਹਰ ਫਨਕਾਰ ਜਿਹੜਾ ਯੂਨੀਫਾਰਮ ਪਾਉਂਦਾ ਹੈ, ਉਹ ਗੁਰਦਾਸ ਮਾਨ ਸਾਹਿਬ ਨੂੰ, ਭਾਵੇਂ ਉਹ ਯੂਨੀਫਾਰਮ ਪਾਵੇ ਨਾ ਪਾਵੇ, ਮਾਨ ਸਾਹਿਬ ਮੁੱਢ ਨੇ ਪੰਜਾਬੀ ਇੰਡਸਟਰੀ ਦਾ। ਤੇ ਜਿਹੜਾ ਬੰਦਾ ਮੁੱਢ ਹੈ, ਜਿਸ ਦੀ ਜਿੰਨੀ ਉਹਨਾਂ ਦੀ ਉਮਰ ਹੈ, ਉਹਨਾਂ ਤੋਂ ਵੱਧ ਤੇ ਉਹਨਾਂ ਦਾ ਗਾਣਾ ਹੈ। ਤੇ ਜਿਹੜਾ ਬਾਪ ਹੁੰਦਾ ਹੈ, ਜਿਹੜਾ ਮਤਲਬ ਜਿਹੜਾ ਮੁੱਢ ਹੁੰਦਾ ਹੈ, ਅਸੀਂ ਸਾਰੇ ਤੇ ਦਰਖਤਾਂ ਉਹਨਾਂ ਦੇ, ਉਹ ਕਹਿੰਦੇ ਟਾਹਣੀਆਂ ਵਾਂ। ਸੋ ਮਾਨ ਸਾਹਿਬ ਤੇ ਸਾਰਿਆਂ ਲਈ ਚਾਨਣ ਮੁਨਾਰਾ ਨੇ ਨਾ। ਉਹ- ਉਹਨਾਂ ਤੋਂ ਵੱਡਾ ਨਾ ਕੋਈ ਹੋਇਆ, ਨਾ ਕੋਈ ਹੋਏਗਾ। ਉਹ ਸਾਡੇ ਸਾਰਿਆਂ ਲਈ ਅ, ਬੜਾ ਸਤਿਕਾਰ, ਹਰ ਫਨਕਾਰ ਲਈ ਉਹ ਚਾਨਣ ਮੁਨਾਰਾ ਨੇ। ਜਵੰਦਾ ਤੇ ਆਪ ਹੀ ਜਿੱਦਾਂ ਮਾਨ ਸਾਹਿਬ ਇੰਨੇ ਸੋਹਣੇ ਨੇ, ਉਹ ਆਪ ਇੰਨਾ ਖੂਬਸੂਰਤ ਸੀਗਾ। ਉਹ ਇਸੇ ਕਰਕੇ ਉਹ ਕਹਿੰਦੇ ਨੇ ਵੀ ਯੂਨੀਫਾਰਮ ਮਾਨ ਸਾਹਿਬ ਨੂੰ ਜਿੰਨੀ ਜੱਚਦੀ ਸੀ, ਉਹ ਕਹਿੰਦੇ ਵੀ ਮੈਨੂੰ ਏਦਾਂ ਲੱਗਦਾ ਸੀ ਮੈਂ ਜਿੱਦਾਂ ਜਵਾਨੀ 'ਚ ਆਪਣੇ ਆਪ ਨੂੰ ਦੇਖ ਰਿਹਾ ਵਾਂ। ਇਹ ਕਿਸੇ ਵੀ ਅਮ, ਕਲਾਕਾਰ ਲਈ ਬੜੀ ਮਾਣ ਵਾਲੀ ਗੱਲ ਏ।